ਆਪ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਗੁਰਦੁਆਰਾ ਗਊ ਘਾਟ, ਪਵਿੱਤਰ ਬੁੱਢਾ ਦਰਿਆ, ਜਿਸ ਨੂੰ ਆਪਣੀਆਂ ਬਖਸ਼ਿਸ਼ਾਂ ਰਹਿਮਤਾਂ ਹੋਈਆਂ, ਲੁਧਿਆਣੇ ਤੇ ਆਪ ਦੀਆਂ ਬਖਸ਼ਿਸ਼ਾਂ ਹੋਈਆਂ। ਪਾਤਸ਼ਾਹ, ਇਹ ਪਵਿੱਤਰ ਬੁੱਢਾ ਦਰਿਆ ਗੰਦਗੀ ਦੇ ਨਾਲ ਭਰ ਗਿਆ। ਪਾਤਸ਼ਾਹ ਜੀ, ਉਹ ਦੀ ਸਫਾਈ ਦੀ ਸੇਵਾ ਆਪ ਜੀ ਦੇ ਓਟ ਆਸਰਾ ਲੈ ਕੇ ਸ਼ੁਰੂ ਕੀਤੀ ਗਈ। ਪਾਤਸ਼ਾਹ ਜੀ ਮਿਹਰ ਕੀਤੀ, ਦਇਆ ਕੀਤੀ, ਜੋ ਇਸ ਦੇ ਵਿੱਚ ਸਿੱਧਾ ਪਾਣੀ ਪੈਂਦਾ ਸੀਗਾ ਉਹਦੇ ਵਾਸਤੇ ਇੱਕ ਪੰਪ ਸਟੇਸ਼ਨ ਬਣਾ ਕੇ ਮੋਟਰਾਂ ਦੀ ਸ਼ੁਰੂਆਤ ਕੀਤੀ ਹੈ। ਪਾਤਸ਼ਾਹ ਜੀ, ਅੱਜ ਇੱਕ ਮੋਟਰ ਦਾ ਪਾਣੀ ਜਿਹੜਾ ਹੈ ਟ੍ਰੀਟਮੈਂਟ ਪਲਾਂਟ 'ਚ ਜਾਣਾ ਸ਼ੁਰੂ ਹੋ ਜਾਊਗਾ। ਬਾਕੀ ਰਹਿੰਦੇ ਕਾਰਜ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੰਪੂਰਨ ਕਰਾਉਣੇ। ਪਾਤਸ਼ਾਹ ਜੀ, ਉਹ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਦੇ ਮਹਾਵਾਕਾਂ ਅਨੁਸਾਰ ਪਾਤਸ਼ਾਹ ਅਸੀਂ ਕਲਯੁਗੀ ਜੀਵ ਹਾਂ, ਖਿਨ ਖਿਨ ਭੁੱਲਣ ਹਾਰਾਂ, ਬਖਸ਼ੰਦ ਪਿਤਾ ਬਖਸ਼ ਲੈਣਾ। ਪਾਤਸ਼ਾਹ, ਰਹਿੰਦੇ ਕਾਰਜ ਆਪ ਨਿਰਵਿਘਨ ਸੰਪੂਰਨ ਕਰਾਉਣੇ। ਪਵਿੱਤਰ ਬੁੱਢਾ ਦਰਿਆ ਦੁਬਾਰਾ ਕਲ ਕਲ ਕਰਦਾ ਵਖ ਵਸੇ। ਸਤਿਗੁਰ ਸੱਚੇ ਪਾਤਸ਼ਾਹ ਜੀ, ਉਹ ਗੁਰਸੰਗਤਾਂ ਕੋ ਸੇਵਾ ਲੈ ਲੈਣੀ। ਪਾਤਸ਼ਾਹ ਜੀ, ਉਹ ਗੁਰਸੰਗਤਾਂ ਦੀ ਸਰਧਾ ਸਤਕਾਰ ਸੇਵਾ ਭਾਵਨਾ ਤਿਲ ਫੁੱਲ ਭੇਟਾਵਾਂ ਦਾਨ ਪੁੰਨ ਆਪਣੇ ਦਰ ਤੇ ਪ੍ਰਵਾਨ ਕਰਨਾ, ਸੇਵਕਾਂ ਨੂੰ ਚੜ੍ਹਦੀ ਕਲਾ ਬਖਸ਼ਣੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣਾ। ਪਾਤਸ਼ਾਹ ਜੀ, ਮਿਹਰ ਕਰੋ। ਇਸੇ ਖੁਸ਼ੀਆਂ ਵਿੱਚ ਪੰਚਾਮ੍ਰਿਤ ਕੜਾਹ ਪ੍ਰਸਾਦ ਦੀਆਂ ਦੇਗਾਂ ਹਾਜ਼ਰਾ, ਅਨੇਕ ਪ੍ਰਕਾਰ ਭੋਜਨ ਭੋਗੀਏ, ਬਹੁ ਬਿੰਜਨ ਮਿਠਾਈ ਕਰੀ ਪਾਕਸ਼ਾਲ ਸੋਚ ਪਵਿੱਤਰਾ ਹੁਣ ਲਾਓ ਭੋਗ ਹਰ ਰਾਏ ਭੋਗ ਲੱਗਾ ਸੀਤ ਪ੍ਰਸਾਦ ਸਾਧ ਸੰਗਤ ਦੀ ਰਸਨੀ ਲਾਇਕ ਹੋਵੇ। ਜੋ ਜੀ ਸਕੇ ਵਾਹਿਗੁਰੂ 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 ਜਾਪ ਜਪੇ, ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਸਾਹ ਪਾਰਤ ਉੱਚਾ ਕੋਈ ਅਵਰ ਨ ਤੇਰੀ ਪਾਤੇ, ਅਰਦਾਸ ਹਮਾਰੀ ਸੁਆਮੀ ਵਿਸਗਾਈ ਸੁਖ ਦਾਤੇ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸ਼ਾਤੇ, ਜਿਸ ਪਾਪੀ ਕੋ ਮਿਲੇ ਨ ਢੋਈ, ਸਰਣ ਆਵੇ ਤਾਂ ਨਿਰਮਲ ਹੋਏ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਹ ਡਿਠੈ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਨ ਗੁਰੂ ਪਿਆਰੀ ਸਾਧ ਸੰਗਤ ਜੀ। ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ।